ਔਜਲਾ ਸਾਹਿਬ, ਉਮੀਦਾਂ ਵਪਾਰੀਆਂ ਤੋਂ?
ਹਾਂਜੀ, ਬਿਲਕੁਲ ਜੀ। ਅੱਜ ਅਸੀਂ ਮਜੀਠ ਮੰਡੀ ਪਹੁੰਚੇ ਹਾਂ ਡੋਰ ਟੂ ਡੋਰ ਕਰਨ। ਵਿਕਾਸ ਸੋਨੀ ਜੀ, ਸਮੁੱਚੇ ਇਹਨਾਂ ਸਾਥੀ, ਮਹੇਸ਼ ਖੰਨਾ ਜੀ ਕੌਂਸਲਰ, ਅਨਿਲ ਜੀ ਸਾਡੇ ਪ੍ਰਧਾਨ ਜੀ ਨੇ, ਅੰਗਰੇਜ਼ ਜੀ, ਸਾਰੀ ਟੀਮ ਬੈਠੀ ਹੈ। ਔਰ ਇਹ ਮਜੀਠ ਮੰਡੀ ਜਿਹੜੀ ਹੈ, ਇਹ ਧੁਰਾ ਹੈ ਵਪਾਰ ਦਾ। ਅੰਮ੍ਰਿਤਸਰੀਆ ਸਭ ਸੇ ਬੜੀਆ, ਇੱਥੋਂ ਸ਼ੁਰੂ ਹੁੰਦਾ ਸਾਡਾ ਅੰਮ੍ਰਿਤਸਰ ਦਾ ਵਪਾਰ। ਔਰ ਪੂਰੇ ਦੇਸ਼ 'ਚ ਪਤਾ ਜਿਹੜੇ ਅੰਮ੍ਰਿਤਸਰ ਵਾਲੇ ਆ, ਇਹ ਸਭ ਤੋਂ ਵਧੀਆ ਬੰਦੇ ਨੇ, ਸਭ ਤੋਂ ਵਧੀਆ ਵਪਾਰ ਕਰਦੇ ਨੇ, ਸਭ ਤੋਂ ਵਧੀਆ ਵਪਾਰੀ ਨੇ, ਸਭ ਤੋਂ ਵਧੀਆ ਸਮਾਨ ਦਿੰਦੇ ਨੇ। ਅੱਜ ਅਸੀਂ ਉਸ ਮੰਡੀ ਦੇ ਵਿੱਚ ਡੋਰ ਟੂ ਡੋਰ ਕਰਨ ਆਏ ਆ ਔਰ ਪ੍ਰਮਾਤਮਾ ਰੱਖੇ, ਵਪਾਰ ਵੀ ਜਿਹੜੇ ਉਹ ਪੂਰੇ ਚਮਕਣਗੇ ਔਰ ਚੱਲਣਗੇ ਵੀ।
ਸੋ ਔਜਲਾ ਸਾਹਿਬ, ਕਹਿੰਦੇ ਤਗੜੇ ਕਰ ਤਗੜੇ ਕਰਕੇ ਭੇਜੇ, ਖਾਸ ਕਰ 7 ਸਾਲਾਂ ਦੇ ਵਿੱਚ ਆਵਾਜ਼ ਬਣ ਕੇ ਤੁਸੀਂ ਲਗਾਤਾਰ ਲੋਕ ਸਭਾ ਦੇ ਵਿੱਚ ਹੋ।
ਬਿਲਕੁਲ, 7 ਸਾਲਾਂ 'ਚ ਆਵਾਜ਼ ਬਣੇ ਆ। 4 ਤਰੀਕ ਨੂੰ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ। ਪਹਿਲਾ ਦੂਜਾ ਫੈਸਲਾ ਕੈਬਨਿਟ ਦੇ ਵਿੱਚ ਲੈ ਕੇ ਆਵਾਂਗੇ। 200% ਡਿਊਟੀ ਜਿਹੜੀ ਹੈ, ਉਹਨੂੰ ਰਿਜ਼ਿਊਮ ਕੀਤਾ ਜਾਏਗਾ। ਵਾਹਗਾ ਸਰਹੱਦ ਤੋਂ ਵਪਾਰ ਇੰਪੋਰਟ ਜਿਹੜਾ ਆਪਣੇ ਲੋਕ ਖੋਲ੍ਹਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਤਿਆਰੀ ਰੱਖੋ ਬਸ, 200% ਵਪਾਰ ਜਿਹੜਾ ਹੈ, 4 ਤਰੀਕ ਨੂੰ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਤੋਂ ਬਾਅਦ ਖੁਲਾਵਾਂਗੇ ਪਹਿਲੇ।
ਬਿਲਕੁਲ, ਅਫਗਾਨਿਸਤਾਨ ਦੀ ਟ੍ਰੇਡ ਖਾਸ ਕਰ ਤੁਸੀਂ ਕਿਹਾ ਖੁਲਾਉਣ ਦੀ ਗੱਲ ਕੀਤੀ।
ਮੈਂ ਕਿਹਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪਹਿਲੀ ਦੂਜੀ ਮੀਟਿੰਗ 'ਚ ਮੇਰਾ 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 ਕੰਮ ਹੈ ਇੰਡੀਆ ਅਲਾਇੰਸ ਦੀ ਸਰਕਾਰ 'ਚ ਕਿਵੇਂ ਤੁਹਾਡਾ ਵਪਾਰ ਖੁਲਾਉਣਾ ਹੈ।
ਬਿਲਕੁਲ, ਵਪਾਰ ਖੁਲਾਉਣ ਦੀ ਗੱਲ ਕੀਤੀ।
ਵਰਕਰਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਮਿਲਦਾ ਹੈ ਔਜਲਾ ਜੀ?
ਆਹ ਤੁਸੀਂ ਥੱਲੇ ਦੇਖੋ ਨਾ, ਇੱਥੇ ਨਹੀਂ ਪਤਾ ਲੱਗਣਾ। ਥੱਲੇ ਦੇਖੋ, ਆਹ ਵੇਖੋ, ਕਿਆ ਬਾਤਾਂ ਨੇ। ਐ ਪੂਰੇ ਲੋਕਾਂ ਦੇ ਚਿਹਰੇ ਖਿੜੇ ਨੇ, ਬੱਲੇ ਬੱਲੇ ਹੋਈ ਪਈ ਆ।